ਤੇ ਬਾਕੀ ਸ਼ੌਕੀਨ ਆ, ਕਿਸੇ ਪੱਖੋਂ ਕੋਈ ਕਮੀ ਹੈ ਨੀ ਗੀ। ਚਾਰ ਹੀ ਨਗ ਆ ਬਾਈ ਹੁਣਾਂ ਦੇ ਘਰ ਦੇ। ਸਵਾਗਤ ਆ ਮਿੱਤਰੋ PB29 Dhudike channel ਤੇ। ਅੱਜ ਆਪਾਂ ਜਿਹੜੀ ਵੀਡੀਓ ਬਣਾਉਣ ਜਾ ਰਹੇ ਆ, ਇੱਕ ਘਰੇਲੂ ਪਰਿਵਾਰ ਦੀ ਆ, ਜਿਨ੍ਹਾਂ ਦਾ ਪਸ਼ੂਆਂ ਦਾ ਸਾਰੀ ਜਾਣਕਾਰੀ ਆਪਾਂ ਬਾਈ ਜੀ ਨਾਲ ਕਰਾਂਗੇ ਤੇ ਇਹਦਾ ਮੁੱਲ ਵੀ ਆਪਾਂ ਜਿਹੜਾ ਉਹ ਵੀਡੀਓ ਦੇ ਵਿੱਚ ਹੀ ਕਰਾਂਗੇ। ਬਾਈ ਜੀ, ਸਵਾਗਤ ਆ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ ਜੀ।
ਧੰਨਵਾਦ ਜੀ।
ਵੀਰੇ ਜੀ, ਪਹਿਲਾਂ ਆਪਣਾ ਸਭ ਤੋਂ ਪਹਿਲਾਂ ਨਾਂ ਦੱਸ ਦਿਓ ਜੀ, ਨਾਂ ਕੀ ਹੈ ਜੀ?
ਬਾਈ ਜੀ, ਲਾਲੀ ਹੈ ਜੀ, ਪਿੰਡ ਬੁੱਟਰ ਕਲਾਂ।
ਠੀਕ ਹੈ ਜੀ।
ਜ਼ਿਲ੍ਹਾ ਮੋਗਾ ਜੀ।
ਜ਼ਿਲ੍ਹਾ ਮੋਗਾ ਜੀ।
ਹਾਂਜੀ।
ਤੇ ਆਪਣੇ ਜਿੰਨੇ ਆ ਪਸ਼ੂ ਸਾਰੇ ਵੀਰੇ ਘਰ ਦੇ ਹੀ ਪਸ਼ੂ ਆ ਨਾ ਜੀ ਆਪਣੇ?
ਬਾਈ ਜੀ, ਘਰੇਲੂ ਕੰਮ ਆ ਤੇ ਘਰੇਲੂ ਪਸ਼ੂ ਆਪਣੇ ਘਰ ਦੇ ਸਾਰੇ।
ਠੀਕ ਹੈ ਜੀ, ਚਲੋ ਬਹੁਤ ਵਧੀਆ ਗੱਲ ਆ ਜੀ। ਤੇ ਇਹ ਜਿਹੜੀ ਆਪਾਂ ਇੱਕ ਝੋਟੀ ਸੇਲ ਕਰਨੀ ਆ, ਇਹ ਵੀ ਆਪਣੇ ਘਰ ਦੀ ਝੋਟੀ ਆ ਨਾ ਜੀ?
ਘਰ ਦੀ ਝੋਟੀ ਹੈ ਜੀ।
ਠੀਕ ਹੈ ਜੀ।
ਸਰਕਾਰੀ ਟੀਕੇ ਦੀ ਝੋਟੀ ਹੈ ਜੀ।
ਅੱਛਾ, ਇਹ ਸਰਕਾਰੀ ਟੀਕੇ ਦੀ ਆ। ਇਹਦੀ ਮਾਂ ਆਪਣੇ ਕੋਲ ਹੀ ਸੀਗੀ?
ਹਾਂਜੀ, ਮਾਂ ਇਹਦੀ ਆਪਣੇ ਕੋਲੇ ਸੀ ਜੀ।
ਅੱਛਾ ਜੀ, ਕਿਹੜੀ ਇਹਦੀ ਮਾਂ ਇਹਨਾਂ ਚੋਂ?
ਉਹ ਆਪਾਂ ਵੇਚਤੀ ਹੈ ਬਾਈ ਜੀ।
ਅੱਛਾ, ਉਹ ਵੇਚਤੀ ਸੀਗੀ।
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਤੇ ਹੁਣ ਚਲੋ ਇਹਨੇ ਪਹਿਲੇ ਸੂਏ ਸੂਣਾ ਹਨਾ ਹਜੇ?
ਹਾਂਜੀ, ਪਹਿਲੇ ਸੂਏ ਬਾਈ ਜੀ।
ਪਲੂਣ ਹੀ ਆ।
ਹਾਂਜੀ।
ਤੇ ਕਿੰਨੇ ਕੁ ਦਿਨ ਬਈ ਇਹਦੇ ਬਾਕੀ ਹਜੇ?
ਬਾਈ ਜੀ, 4 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਇਹਦੇ।
ਠੀਕ ਆ ਜੀ।
ਤੇ
ਆਪ ਇਹ ਕਿੰਨੀ ਕੁ ਉਮਰ ਦੀ ਆ?
3 ਕੁ ਸਾਲ ਦੇ ਕਰੀਬ ਆ ਬਾਈ ਜੀ।
3 ਕੁ ਸਾਲ ਦੇ।
ਹਾਂਜੀ।
ਠੀਕ ਆ ਵੀਰੇ। ਸਿੰਗੀ ਸੁੰਗੀ ਬਹੁਤ ਸੋਹਣੀ ਹੈ ਨਾ?
ਹਾਂਜੀ ਹਾਂਜੀ।
ਫੇਸ ਫੂਸ ਦੀ ਕੁਆਲਿਟੀ ਦੇਖ ਲਓ, ਸਿੰਗੀ ਬਹੁਤ ਸੋਹਣੀ ਆ। ਤੇ ਝੋਟੀ ਦੀ ਆਪਦੀ ਬਣਤਰ ਦੇਖ ਲਓ ਮਿੱਤਰੋ, ਵਧੀਆ ਬਣਤਰ ਆ। ਤੇ ਲੇਵਾ ਤੁਹਾਨੂੰ ਦਿਖਾ ਦਿੰਦੇ ਆਪਾਂ, ਲਾਉਂਦੀ ਆਉਂਦੀ ਆ। 4 ਤਰੀਕ ਨੂੰ ਇਹਦੇ ਜਾਣੀ ਦੀ ਇਹਦੇ ਝੋਟੀ ਦੇ ਦਿਨ ਪੂਰੇ ਆ। ਥਣਾਂ ਥੁਣਾਂ ਦੀ ਵਿੱਥ ਦੇਖ ਲਓ ਤੁਸੀਂ, ਤੇ ਵਧੀਆ ਕੁਆਲਿਟੀ 'ਚ ਲੱਗੇ ਹੋਏ ਆ। ਤੇ ਮਿੱਤਰੋ, ਇਹ ਜਿਹੜੀ ਝੋਟੀ ਹੈਗੀ ਆ, ਆਪ ਇਹ ਸਰਕਾਰੀ ਸੀਮਨ ਦੀ ਆ। 3 ਕੁ ਸਾਲ ਬਾਈ ਜੀ ਆਂਦੇ ਇਹਦੀ ਉਮਰ ਆ। ਬਾਈ, ਜਿਹੜਾ ਅੱਗੇ ਇਹਦੇ ਸੀਮਨ ਲੱਗਿਆ ਉਹ?
ਉਹ ਸੀਮਨ ਸਰਕਾਰੀ ਹੈ ਬਾਈ ਜੀ। ਝੋਟੀ ਬਿਲਕੁਲ ਸੀਲ ਆ, ਠੰਡੀ ਹੈ।
ਠੀਕ ਹੈ ਜੀ।
ਤੇ ਆਪਾਂ ਇਹਦੀ ਮਾਂ ਤੋਂ ਜੀ 13 ਕਿਲੋ ਦੁੱਧ ਕੱਢਿਆ ਸੀ।
ਠੀਕ ਆ, ਘਰੇ ਹੀ ਆਪਣੇ ਜਾਣੀ ਦੀ।
ਠੀਕ ਹੈ ਜੀ, ਘਰੇ ਆਪਣੇ, ਹਾਂਜੀ।
ਠੀਕ ਹੈ ਜੀ।
ਇਹਦੀ ਮਾਂ ਤੋਂ ਆਪਾਂ 3 ਤੋਂ 4 ਸੂਏ ਲਏ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਠੰਡੀ ਸੀਲ ਆ ਜਿਵੇਂ ਕਈ ਪਹਿਲਾਂ ਹੱਥ ਹੁੱਥ ਨਹੀਂ ਲਵਾਉਂਦੀਆਂ ਹੁੰਦੀਆਂ ਜੀ।
ਪੂਰੀ ਪੂਰੀ ਠੰਡੀ ਸੀਲ ਹੈ ਜੀ, ਪੂਰੀ ਠੰਡੀ, ਦੇਖ ਲਓ ਚੈੱਕ ਕਰੋ।
ਹਾਂ।
ਪੂਰੀ ਠੰਡੀ ਸੀਲ ਹੈ ਜੀ।
ਚਲੋ ਉਹ ਗੱਲ ਦੀ ਵਧੀਆ ਬਾਈ ਹੁਣਾਂ ਦੱਸਦਾ, 4 ਤਰੀਕ ਨੂੰ ਦਿਨ ਦੇ ਪੂਰੇ ਆ। ਤੇ ਲੇਵੇ ਦੀ ਬਣਤਰ ਦੇਖ ਲਓ, ਠੰਡੀ ਸੀਲ ਝੋਟੀ ਆ। ਬਾਈ ਜੀ, ਇਹਦਾ ਆਪਣਾ ਰੇਟ ਰੂਟ ਵੀਡੀਓ ਦੇ ਵਿੱਚ ਹੀ ਕਰਾਂਗੇ ਜੀ?
ਹਾਂਜੀ ਹਾਂਜੀ, ਵੀਡੀਓ ਚ ਬਾਈ ਜੀ।
ਤੇ ਦੱਸ ਦਿਓ ਫਿਰ ਆਪਣੇ ਦਰਸ਼ਕਾਂ ਨੂੰ ਰੇਟ ਜੀ ਇਹਦਾ।
ਬਾਈ ਜੀ, ਇਹਦਾ ਰੇਟ ਆਪਾਂ ਲਵਾਂਗੇ 1,20,000 ਰੁਪਏ ਜੀ।
ਠੀਕ ਹੈ ਜੀ।
ਹਾਂਜੀ।
ਮਾਣ ਤਾਣ ਜੀ?
ਮਾਣ ਤਾਣ ਕੋਈ ਗੱਲ ਨਹੀਂ ਜੀ, ਹੋ ਜਾਊਗਾ ਜੀ।
ਹੋ ਜਾਊਗਾ ਜੀ। ਤੇ ਵੀਰੇ ਆਪਣਾ ਫੋਨ ਨੰਬਰ, ਪਿੰਡ ਦੀ ਪ੍ਰੋਪਰ ਲੋਕੇਸ਼ਨ, ਸਾਰੀ ਡਿਟੇਲ ਦੇ ਦਿਓ ਜੀ।
ਠੀਕ ਹੈ ਜੀ। ਫੋਨ ਨੰਬਰ ਹੈਗਾ ਜੀ 98551 61005।
ਹਾਂਜੀ। ਠੀਕ ਹੈ ਜੀ।
98551 61005। ਪਿੰਡ ਬੁੱਟਰ ਕਲਾਂ, ਜ਼ਿਲ੍ਹਾ ਤੇ ਤਹਿਸੀਲ ਮੋਗਾ ਜੀ।
ਪਿੰਡ ਬੁੱਟਰ। ਹਾਂਜੀ ਹਾਂਜੀ।
ਇਹ ਪਿੰਡ ਜੀ ਮੋਗਾ ਬਰਨਾਲਾ ਰੋਡ ਦੇ ਉੱਪਰ ਪੈਂਦਾ, ਮੋਗੇ ਤੋਂ 15 ਕਿਲੋਮੀਟਰ ਦੀ ਦੂਰੀ ਤੇ ਹੈ, ਬਰਨਾਲਾ ਰੋਡ ਤੇ।
ਹਾਂ। ਤੇ ਕਿਹਦਾ ਘਰ ਆਪਣਾ ਜੇ ਪੁੱਛ ਕੇ ਆਉਣਾ ਹੋਵੇ ਪਿੰਡ?
ਤੁਸੀਂ ਜਦੋਂ ਪਿੰਡ ਦੇ ਵਿੱਚ ਐਂਟਰ ਕਰੋਗੇ ਜੀ, ਮੇਨ ਰੋਡ ਜਿਹੜਾ ਪਿੰਡ ਵਿੱਚ ਹੀ ਜਾਂਦਾ, ਤਾਂ ਲਾਲੀ ਦਾ ਘਰ ਪੁੱਛ ਲਿਓ ਜੀ ਤੁਹਾਨੂੰ।
ਹੂੰ ਹੂੰ।
ਠੀਕ ਆ ਵੀਰੇ, ਲਾਲੀ ਵੀਰੇ ਦਾ ਘਰ ਪੁੱਛ ਕੇ ਤੁਸੀਂ ਆ ਸਕਦੇ ਤੇ ਫੋਨ ਬਾਈ ਨੂੰ ਲਾ ਲਿਓ। ਝੋਟੀ ਆ ਘਰੇ ਜਿਹਨੇ ਸੂਣ ਚੋਣ ਲਈ ਚਾਹੀਦੀ ਝੋਟੀ, ਤੇ ਬਾਈ ਹੁਣਾਂ ਨਾਲ ਕਰ ਲਿਓ ਸੰਪਰਕ, ਕਿਉਂਕਿ ਬਾਈ ਹੁਣੀ ਕਹਿੰਦੇ ਵੀ ਠੰਡੀ ਆ ਝੋਟੀ। ਆਮ ਤੌਰ ਤੇ ਆਪਾਂ ਦੇਖਦੇ ਹਾਂ ਜਦੋਂ ਵੀਡੀਓ ਬਣਾਉਣ ਜਾਂਦੇ ਜਾਂ ਕੋਈ ਓਪਰਾ ਬੰਦਾ ਆਉਂਦਾ, ਜਾਨਵਰ ਡਰਦਾ ਰਹਿੰਦਾ, ਤ੍ਰਹਿਕਦਾ ਰਹਿੰਦਾ। ਝੋਟੀ ਨੇ ਜਮਾਂ ਓਪਰਾ ਨਹੀਂ ਕੀਤਾ। ਨਾਲੇ ਬਾਈ ਹੁਣੀ ਆਂਹਦੇ ਵੀ ਆਪਣੇ ਘਰਾਂ ਦੇ ਵਿੱਚ ਬਹੁਤ ਘੱਟ ਆਉਂਦੇ ਆ ਬੰਦੇ, ਤੇ ਫਿਰ ਵੀ ਝੋਟੀ ਨੇ ਜਮਾਂ ਓਪਰਾ ਨਹੀਂ ਕੀਤਾ ਗਾ, ਤੁਸੀਂ ਦੇਖ ਲਓ। ਤੇ ਬਾਕੀ ਸ਼ੌਕੀਨ ਆ, ਕਿਸੇ ਪੱਖੋਂ ਕੋਈ ਕਮੀ ਹੈ ਨੀ ਗੀ। ਚਾਰ ਹੀ ਨਗ ਆ ਬਾਈ ਹੁਣਾਂ ਦੇ ਘਰ ਦੇ, ਜਿਨ੍ਹਾਂ ਦੇ ਵਿੱਚੋਂ ਇਹ ਜਿਹੜੀ ਝੋਟੀ ਸੇਲ ਲਈ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਇੱਕ ਆਮ ਘਰਾਂ ਦੀ ਵੀਡੀਓ ਆ, ਘਰੇਲੂ ਪਰਿਵਾਰ ਆ, ਕੋਈ ਵਪਾਰ ਦਾ ਕੰਮ ਨਹੀਂਗਾ। ਤੇ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ।